ਵਿਖਾਓ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਸਤਾ। ਆ ਗੰਦਾ ਗਟਰ ਦਾ ਪਾਣੀ, ਲੈਟਰਿੰਗ ਵਾਲਾ ਪਾਣੀ ਜਿਹੜਾ ਇੱਥੇ ਅੱਗੇ ਅੱਗੇ ਵੀਰ ਆ, ਇੱਧਰ ਵੇਖੋ। ਸੰਗਤ ਆ ਜਿਹੜੀ ਭਰਾਵੋ, ਸੰਗਤ ਆ ਰਸਤਾ ਖਰਾਬ ਹੋਣ ਕਰਕੇ ਗੁਰੂ ਘਰੇ ਜਾਣੋਂ ਹਟ ਗਈ ਆ। ਪਾਣੀ ਇੱਧਰ ਵੇਖੋ, ਇੱਕ ਇੱਕ ਫੁੱਟ, ਦੋ ਦੋ ਫੁੱਟ ਪਾਣੀ ਆ, ਗੰਦਾ ਪਾਣੀ, ਨਿਰੀ ਬਿਮਾਰੀ ਦਾ ਘਰ ਏ ਤੇ ਲੋਕਾਂ ਦੀਆਂ ਨੀਆਂ ਬਹਿ ਗਈਆਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸੰਗਤ ਨਾਲ ਇੱਕ ਬਹੁਤ ਹੀ ਜ਼ਿਆਦਾ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ ਕਿ ਵੀਰੋ, ਜਿਵੇਂ ਭਾਰਤ ਦੇ ਵਿੱਚ ਕਿਵੇਂ ਜਿਹੜੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਇਹ ਰੌਲਾ ਪਾਉਂਦੇ, ਸਾਡੀ ਪਾਰਟੀ ਨੇ ਵਿਕਾਸ ਕੀਤਾ, ਕੋਈ ਕਹਿੰਦਾ ਸਾਡੀ ਪਾਰਟੀ ਨੇ ਕੀਤਾ, ਕੋਈ ਕਹਿੰਦਾ ਸਾਡੀ ਪਾਰਟੀ ਨੇ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਅਹਿਮ ਜਾਣਕਾਰੀ ਸਾਂਝੀ ਕਰਨਾ ਚਾਹਣਾ। ਚਲੋ ਕਿਸੇ ਦੇ ਆਪਣਾ ਰੌਲਾ ਤਾਂ ਵੀਰੋ ਪੰਜਾਬ ਦਾ ਗਲੀਆਂ ਨਾਲੀਆਂ ਦਾ ਹੀ ਏ। ਲੀਡਰ ਤਾਂ ਬਹੁਤ ਕੁਝ ਕਹਿੰਦੇ ਆ, ਪਰ ਆਪਾਂ ਹਜੇ ਗਲੀਆਂ ਨਾਲੀਆਂ ਦੇ ਵਿੱਚ ਹੀ ਫਸੇ ਹੋਏ ਆ, ਇਸ ਤੋਂ ਉੱਤੇ ਆਪਣੇ ਪੱਲੇ ਕੁਝ ਨਹੀਂ ਹੈਗਾ। ਪਰ ਵੀਰੋ, ਜੇ ਕਿਸੇ ਦੇ ਘਰ ਦੇ ਬੂਹੇ ਪਾਣੀ ਖੜਦਾ ਉਹ ਚੱਲ ਜਾਂਦਾ, ਪਰ ਤੁਸੀਂ ਹੈਰਾਨ ਹੋ ਜਾਓਗੇ, ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਸਾਲ ਹੀ ਹੋ ਗਏ ਨੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਜਾਣ ਵਾਲਾ ਰਸਤਾ ਏ, ਆ ਮੈਂ ਵੀਰ ਨੂੰ ਕਹੂੰਗਾ ਵਿਖਾਓ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਸਤਾ। ਆ ਗੰਦਾ ਗਟਰ ਦਾ ਪਾਣੀ, ਲੈਟਰਿੰਗ ਵਾਲਾ ਪਾਣੀ ਜਿਹੜਾ ਇੱਥੇ ਅੱਗੇ ਅੱਗੇ ਵੀਰ ਆ, ਇੱਧਰ ਵੇਖੋ। ਸੰਗਤ ਆ ਜਿਹੜੀ ਭਰਾਵੋ, ਸੰਗਤ ਆ ਰਸਤਾ ਖਰਾਬ ਹੋਣ ਕਰਕੇ ਗੁਰੂ ਘਰੇ ਜਾਣੋਂ ਹਟ ਗਈ ਆ। ਇਹ ਹੈਗਾ ਜੀ, ਆਹ ਵੇਖੋ, ਵੀਰ ਨੂੰ ਮੈਂ ਕਹੂੰਗਾ ਵਿਖਾਓ। ਆਹ ਵੀਰ ਲਿਆ, ਮੈਂ ਕੈਮਰਾ ਕਰਕੇ ਵਿਖਾਉਣਾ, ਆ ਛੱਡ ਦੇ। ਆਹ ਵੇਖੋ ਭਰਾਵੋ, ਆਹ ਹਾਲ ਵੇਖੋ, ਆਹ ਇੱਟਾਂ ਰੱਖੀਆਂ ਕਿਸੇ ਕਰਮਾਂ ਵਾਲੇ ਨੇ ਸਾਈਡ ਤੇ ਕਿ ਜਿਹੜੀ ਸੰਗਤ ਆ ਉਹ ਗੁਰੂ ਘਰੇ ਦਰਸ਼ਨ ਕਰਨ ਲਈ ਜਾ ਸਕਦੀ ਆ। ਵੀਰੋ, ਆਹ ਸਾਹਮਣੇ ਜਿਹੜਾ ਤੁਸੀਂ ਵੇਖਦੇ ਪਏ ਜੇ, ਆਹ ਸਾਹਮਣੇ ਤਿੰਨ ਚਾਰ ਫੁੱਟ ਦੂਰ ਤੇ ਹੀ ਗੁਰੂ ਘਰ ਆ, ਗੁਰਦੁਆਰਾ ਸਾਹਿਬ ਆ ਪਿੰਡ ਦਾ, ਹੋਰ ਕੋਈ ਰਸਤਾ ਵੀ ਨਹੀਂ ਹੈਗਾ ਜਾਣ ਵਾਲਾ। ਤੇ ਬੜੀ ਹੈਰਾਨੀ ਦੀ ਗੱਲ ਆ ਕਿ ਸਰਕਾਰਾਂ ਕਹਿੰਦੀਆਂ ਵੀ ਅਸੀਂ ਵਿਕਾਸ ਕਰਦੇ ਆ, ਪਰ ਹਜੇ ਪੰਜਾਬ ਦੇ ਪਿੰਡਾਂ ਦੇ ਵਿੱਚ ਮੈਂ ਤਾਂ ਸਮਝਦਾ ਕਿ ਹਜੇ ਆਪਣੇ ਕੋਲ ਗਲੀਆਂ ਨਾਲੀਆਂ ਨਹੀਂ ਸੁਧਰੀਆਂ ਤੇ ਆਪਾਂ ਦੂਜੀਆਂ ਤਾਂ ਗੱਲਾਂ ਹੀ ਕੀ ਕਰਨੀਆਂ ਆ। ਪਿੱਛੇ ਤੁਸੀਂ ਵੇਖ ਲਓ, ਤਿੰਨ ਫੁੱਟ, ਵੱਧ ਤੋਂ ਵੱਧ ਤਿੰਨ ਜਾਂ ਚਾਰ ਫੁੱਟ ਦੇ ਗੁਰੂ ਘਰ ਆ। ਆ ਸਾਹਮਣੇ ਗੁਰੂ ਘਰ ਹੀ ਆ ਵੀਰੋ, ਜਿਹੜਾ ਤੁਸੀਂ ਦੇਖਦੇ ਪਏ ਹੋ ਨਾ ਬਿਲਡਿੰਗ, ਇਹ ਗੁਰੂ ਘਰ ਦੀ ਏ। ਤੇ ਭਰਾਵੋ, ਇੰਨਾ ਮੈਂ ਕਹਿੰਨਾ ਵੀ ਆਪਣਾ ਨੁਕਸਾਨ ਹੋ ਗਿਆ ਗੁਰੂ ਘਰ ਨੂੰ ਜਾਣ ਵਾਲਾ ਰਸਤਾ, ਪਰ ਕਿਸੇ ਨੇ ਸਾਰ ਨਹੀਂ ਲਈ। ਇੱਥੋਂ ਦੇ ਜਿਹੜਾ ਮੌਜੂਦਾ ਐਮਐਲਏ ਆ ਸ਼੍ਰੀ ਨਰੇਸ਼ ਕਟਾਰੀਆ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਡੇ ਪਿੰਡ ਰਸੂਲਪੁਰ, ਹਲਕਾ ਜੀਰਾ, ਇਹਦੇ ਵਿੱਚ ਤੁਸੀਂ ਆਓ, ਨਜ਼ਰ ਮਾਰੋ ਤੇ ਜਿਹੜਾ ਕਿ ਤੁਹਾਨੂੰ ਜਾਣਕਾਰੀ ਹੋਵੇ ਕਿ ਪਿੰਡਾਂ ਦੇ ਕੰਮ ਕੀ ਏ। ਸੋ ਮੈਂ ਤਾਂ ਇਹੀ ਹੀ ਕਹੂੰਗਾ ਕਿ ਪਹਿਲਾਂ ਤੁਸੀਂ ਆ ਗਲੀਆਂ ਨਾਲੀਆਂ, ਇਹ ਇਹ ਜਿਹੜੀਆਂ ਹਰ ਇੱਕ ਪਿੰਡ ਦੇ ਵਿੱਚ ਆ, ਇਹ ਗਲੀਆਂ ਨਾਲੀਆਂ ਤੁਸੀਂ ਖਤਮ ਕਰਕੇ ਵੱਡੇ ਵੱਡੇ ਸੀਵਰੇਜ ਪਾਓ। ਤੇ ਮੈਂ ਵੀਰ ਨੂੰ ਕਹੂੰਗਾ, ਵੀਰ ਅੱਗੇ ਆ ਮੇਰੇ ਨਾਲ ਨਾਲ ਆ, ਤੂੰ ਵਿਖਾ ਸਾਰਾ ਵੀ ਆ ਕਿੰਨਾ ਗੰਦਾ ਪਾਣੀ, ਬਿਮਾਰੀ ਆ ਵੀਰੋ ਨਿਰੀ, ਮਲੇਰੀਆ ਇਹਦੇ ਵਿੱਚ, ਡੇਂਗੂ ਇਹਦੇ ਵਿੱਚ ਆ। ਤੁਸੀਂ ਹਾਲ ਵੇਖੋ।
ਤੇ ਸੰਗਤ ਵੀਰੋ ਗੁਰੂ ਘਰੇ ਜਾਣੋਂ ਹਟ ਗਈ, ਕਿੱਡੀ ਵੱਡੀ ਗੱਲ ਆ। ਮੈਂ ਕਹਿੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਆਹ ਭਰਾ ਨੂੰ ਮੈਂ ਕਹਿੰਦਾ ਗਲੀ ਵਿਖਾਓ, ਆਹ ਗਲੀ ਵੇਖੋ ਵੀਰੋ, ਇਹ ਗਲੀ ਤਾਂ ਰਹੀ ਨਹੀਂ ਵੀਰੋ। ਪਾਣੀ ਇੱਧਰ ਵੇਖੋ, ਇੱਕ ਇੱਕ ਫੁੱਟ, ਦੋ ਦੋ ਫੁੱਟ ਪਾਣੀ ਆ, ਗੰਦਾ ਪਾਣੀ, ਨਿਰੀ ਬਿਮਾਰੀ ਦਾ ਘਰ ਏ ਤੇ ਲੋਕਾਂ ਦੀਆਂ ਨੀਆਂ ਬਹਿ ਗਈਆਂ। ਜਿਹੜੇ ਗਰੀਬ ਬੰਦੇ ਆ ਆ ਮੈਂ ਕਹੂੰਗਾ ਵੀਰ ਨੂੰ ਵਿਖਾਓ ਚੰਗੀ ਤਰ੍ਹਾਂ, ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜੇ ਆ ਘਰ ਆ ਲਾਗੇ ਲਾਗੇ ਤੇ ਇਹਨਾਂ ਦੀਆਂ ਵੀਰੋ ਨੀਆਂ ਬਹਿ ਗਈਆਂ। ਦੋ ਤਿੰਨ ਸਾਲ ਹੀ ਹੋ ਗਏ ਆ, ਕਿਸੇ ਨੇ ਇਹਦੇ ਵਿੱਚ ਇਹਦੇ ਵੱਲ ਨਜ਼ਰ ਨਹੀਂ ਮਾਰੀ। ਤੇ ਮੈਂ ਬੇਨਤੀ ਕਰਦਾ ਕਿ ਜੇ ਕੋਈ ਜਾਗਦੀ ਜ਼ਮੀਰ ਵਾਲਾ ਕੋਈ ਲੀਡਰ ਜਾਂ ਕੋਈ ਹੋਰ ਵੀ ਆਫੀਸਰ ਮੇਰੀ ਬੇਨਤੀ ਸੁਣਦਾ ਹੈ, ਮੈਂ ਉਸ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ, ਭਰਾਓ ਹੋਰ ਤੁਸੀਂ ਕੰਮ ਚਾਹੇ ਕੋਈ ਮਹੀਨਾ ਦੋ ਮਹੀਨੇ ਲੇਟ ਕਰ ਦਿਓ, ਪਰ ਆ ਜਿਹੜਾ ਗੁਰੂਘਰ ਨੂੰ ਜਾਣ ਵਾਲਾ ਰਸਤਾ ਹੈ, ਇਸ ਤੇ ਤੁਸੀਂ ਜ਼ਰੂਰ ਨਜ਼ਰ ਮਾਰੋ। ਇਸ ਨੂੰ ਤੁਸੀਂ ਜਿਹੜਾ ਇਸ ਦਾ ਕੋਈ ਨਾ ਕੋਈ ਤੁਸੀਂ ਜ਼ਰੂਰ ਹੱਲ ਕਰੋ, ਤਾਂ ਜੋ ਜਿਹੜੀ ਸੰਗਤ ਆ ਇਹ ਗੁਰੂ ਘਰੇ ਦਰਸ਼ਨ ਕਰਨ ਲਈ ਜਾ ਸਕੇ। ਅੱਧੀ ਸੰਗਤ ਤਾਂ ਇਸੇ ਕਰਕੇ ਘਰੇ ਗੁਰੂ ਘਰੇ ਜਾ ਨਹੀਂ ਰਹੀ ਕਿ ਜਿਹੜਾ ਪਾਣੀ ਇਹ ਗੰਦਾ, ਨਿਰਾ ਬਿਮਾਰੀਆਂ ਦਾ ਘਰ ਹੈ, ਨਿਰਾ ਮਲੇਰੀਆ, ਨਿਰਾ ਮੱਛਰ। ਤੇ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੁੰਦਾ ਹੈ, ਉਹ ਜਿਹੜੇ ਗਰੀਬ ਘਰ ਨੇ ਇੱਥੇ, ਉਹਨਾਂ ਦੀਆਂ ਨੀਆਂ ਬਹਿ ਗਈਆਂ ਭਰਾਵੋ, ਬਾਲਿਆਂ ਵਾਲੀਆਂ ਛੱਤਾਂ ਵਾਂ ਤੇ ਉਹਨਾਂ ਦੀਆਂ ਜਿਹੜੀਆਂ ਨੀਆਂ ਕੰਧਾਂ ਉਹ ਬਹਿ ਗਈਆਂ, ਕੋਠੇ ਉਹਨਾਂ ਦੇ ਡਿੱਗਣ ਤੇ ਆ ਗਏ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੱਧ ਤੋਂ ਵੱਧ ਕਿ ਭਾਈ ਪਿੰਡ ਰਸੂਲਪੁਰ, ਜ਼ਿਲ੍ਹਾ ਫਿਰੋਜ਼ਪੁਰ, ਹਲਕਾ ਜੀਰਾ, ਇਹਦੇ ਵਿੱਚ ਕੋਈ ਨਾ ਕੋਈ ਮੇਰਾ ਭਰਾ, ਕੋਈ ਐਮਐਲਏ ਸਾਹਿਬ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਥੇ ਤੁਸੀਂ ਆਓ, ਨਜ਼ਰ ਮਾਰੋ, ਤਾਂ ਇਹਦਾ ਹੱਲ ਕਰੋ ਕੋਈ ਨਾ ਕੋਈ, ਤਾਂ ਜੋ ਜਿਹੜੀ ਸੰਗਤ ਆ ਇਹ ਗੁਰੂ ਘਰੇ ਜਾ ਸਕੇ, ਗੁਰੂ ਘਰ ਦਰਸ਼ਨ ਕਰਨ ਲਈ ਜਾ ਸਕੇ। ਤੇ ਆ ਵੀਰ ਨੂੰ ਕਹਿਣਾ ਵੀ ਆ ਮੇਰੇ ਨਾਲ ਨਾਲ ਤੁਰਿਆ ਤੇ ਆ ਵਿਖਾ।
ਅੱਧੀ ਗਲੀ ਬਣੀ ਤੇ ਅੱਧੀ ਬਣਨ ਵਾਲੀ, ਇੱਧਰ ਵੇਖ।
ਕੋਈ ਨਹੀਂ, ਮੈਂ ਵੀਰ ਨੂੰ ਕਹੂੰਗਾ ਆ ਵਿਖਾਓ ਆ ਗੁਰੂ ਘਰ। ਵੀਰੋ ਤੁਸੀਂ ਆਪ ਅੱਖੀ ਵੇਖ ਲਓ, ਆ ਗੰਦਾ ਪਾਣੀ ਏ ਤੇ ਆ ਕਿੰਨੀ ਕੁ ਦੂਰ ਤੇ ਗੁਰੂ ਘਰ ਏ। ਵੱਧ ਤੋਂ ਵੱਧ ਵੀਰੋ ਤਿੰਨ ਫੁੱਟ ਤੇ ਗੁਰੂ ਘਰ ਏ। ਤੇ ਕਿਸੇ ਦਾ ਵੀਰੋ ਇਹ ਤੁਸੀਂ ਹਿਸਾਬ ਲਾ ਲਓ, ਦੋ ਸਾਲ ਹੀ ਹੋ ਗਏ ਮੇਰੇ ਹਿਸਾਬ ਨਾਲ, ਲੋਕੀ ਪਤਾ ਨਹੀਂ ਕਿਵੇਂ ਦਿਨ ਕੱਟ ਰਹੇ ਆ। ਆਹ ਵੇਖੋ, ਵੀਰ ਨੂੰ ਕਹੂੰਗਾ ਕੰਧ ਵਿਖਾ ਵੀਰ, ਆ ਕੰਧ ਵਿਖਾ ਚੰਗੀ ਤਰ੍ਹਾਂ, ਜਿਹੜੀ ਆ ਘਰ ਦੀ ਨੀਂਹ ਵੇਖੋ ਵੀਰੋ ਬਹਿ ਗਈ। ਆ ਕੰਧ, ਆ ਘਰ ਆ ਜਿਹੜਾ ਵੀਰੋ ਕਿਸੇ ਦਾ, ਆ ਵੇਖੋ ਪਾਣੀ ਵੇਖੋ ਵੀਰੋ, ਗੰਦਾ ਪਾਣੀ, ਤਿੰਨ ਤਿੰਨ ਚਾਰ ਚਾਰ ਫੁੱਟ ਨੀਆਂ ਦੇ ਉੱਤੇ ਪਾਣੀ ਚੜਿਆ ਹੋਇਆ। ਤੇ ਇਹ ਵੀਰੋ ਕੰਧ ਹੋ ਸਕਦਾ ਅੱਜ ਡਿੱਗ ਪਏ, ਹੋ ਸਕਦਾ ਸਵੇਰੇ ਡਿੱਗ ਪਏ। ਤੇ ਜਿਹੜਾ ਗਰੀਬ ਆ, ਗਰੀਬ ਲਈ ਤਾਂ ਭਰਾਵੋ ਇੱਕ ਬੋਰੀ ਸੀਮੈਂਟ ਦੀ ਲਿਆਉਣੀ ਬੜੀ ਔਖੀ ਏ, ਤੇ ਉਹ ਕੰਧ ਵਿਚਾਰਾ ਕਿੱਥੋਂ ਕਰੂਗਾ? ਸੋ ਮੈਂ ਪ੍ਰਸ਼ਾਸਨ ਨੂੰ ਇਹੀ ਹੀ ਬੇਨਤੀ ਕਰਦਾ ਕਿ ਜੇਕਰ ਜੇਕਰ ਕੋਈ ਮੇਰੀ ਆਵਾਜ਼ ਸੁਣਦਾ ਪਿਆ ਹੈ, ਉਸ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਜਿਹੜਾ ਗੁਰੂਘਰ ਨੂੰ ਜਾਣ ਵਾਲਾ ਰਸਤਾ ਹੈ, ਇਸ ਦਾ ਤੁਸੀਂ ਕੋਈ ਨਾ ਕੋਈ ਹੱਲ ਜ਼ਰੂਰ ਕਰੋ, ਤਾਂ ਜੋ ਜਿਹੜੀ ਸੰਗਤ ਆ ਉਹ ਗੁਰੂ ਘਰੇ ਦਰਸ਼ਨਾਂ ਦਰਸ਼ਨ ਕਰਨ ਜਾ ਸਕੇ। ਤੇ ਆ ਮੈਂ ਵੀਰ ਨੂੰ ਕਹੂੰਗਾ ਆ ਮੇਰੇ ਨਾਲ ਨਾਲ ਤੁਰਿਆ ਤੇ ਆ ਗੁਰੂ ਘਰ ਸੰਗਤਾਂ ਨੂੰ ਵਿਖਾ ਦੇ, ਵੀ ਕਿਤੇ ਇਹ ਨਾ ਕਹਿਣ ਵੀ ਇਹ ਜਾਣ ਕੇ ਕਰਦੇ ਆ। ਗੁਰੂ ਘਰ ਵਿਖਾ ਦਿਓ, ਵਾਕਈ ਵੀ ਤਿੰਨ ਚਾਰ ਫੁੱਟ ਦੂਰ ਤੇ ਹੀ ਗੁਰੂ ਘਰ ਆ। ਆਜੋ ਵੀਰ, ਨਾਲ ਨਾਲ ਭਰਾ ਤੁਰਿਆ।
ਆਹ ਵੇਖੋ, ਆਹ ਵੇਖੋ ਵੀਰੋ, ਆਹ ਗੁਰੂ ਘਰ ਏ, ਵੱਧ ਤੋਂ ਵੱਧ ਤਿੰਨ ਫੁੱਟ ਦੂਰ ਤੇ ਹੀ ਗੁਰੂ ਘਰ ਏ। ਕਿੱਥੇ ਆ? ਅੱਛਾ, ਉੱਪਰ ਇਹ ਮਹਾਰਾਜ ਦਾ ਪ੍ਰਕਾਸ਼ ਏ। ਅੱਛਾ, ਇਹ ਮੇਰੇ ਤੋਂ ਗਲਤੀ ਹੋ ਗਈ। ਇਹ ਗੁਰੂ ਘਰ ਦਾ ਜਿਹੜਾ ਹਾਲ ਏ ਬਣਾਇਆ ਗਿਆ ਤੇ ਉੱਤੇ ਆ ਜਿਹੜਾ ਉਹ ਮਹਾਰਾਜ ਦਾ ਸਰੂਪ ਰੱਖਿਆ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਆ ਤੁਸੀਂ ਵੇਖ ਸਕਦੇ ਹੋ ਗੁਰੂ ਘਰ ਸਿਰਫ ਉਹ ਗੰਦੇ ਪਾਣੀ ਤੋਂ ਦੋ ਜਾਂ ਤਿੰਨ ਫੁੱਟ ਦੂਰੀ ਤੇ ਹੀ ਗੁਰਦੁਆਰਾ ਸਾਹਿਬ ਆ ਤੇ ਹੋਰ ਕੋਈ ਰਸਤਾ ਵੀ ਨਹੀਂ ਹੈਗਾ ਗੁਰੂ ਘਰੇ ਆਉਣ ਲਈ। ਤੇ ਮੈਂ ਕਹਿੰਦਾ ਸੰਗਤਾਂ ਧੰਨ ਏ, ਜਿਹੜਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੈ, ਮੈਂ ਕਹਿੰਦਾ ਉਹ ਧੰਨ ਆ ਜਿਹੜਾ ਇਹ ਗੰਦੇ ਪਾਣੀ ਦੇ ਵਿੱਚ ਰਹਿ ਰਿਹਾ ਵਿਚਾਰਾ। ਪਤਾ ਨਹੀਂ ਕੀ ਮਜਬੂਰੀਆਂ ਹੋਣੀਆਂ ਲੋਕਾਂ ਦੀਆਂ, ਜਿਹੜੇ ਫਿਰ ਵੀ ਗੁਰੂ ਘਰੇ ਅੱਧੀ ਸੰਗਤ ਦਰਸ਼ਨ ਕਰਨ ਆਉਂਦੀ ਆ, ਕਿਵੇਂ ਲੰਘ ਟੱਪ ਕੇ। ਮੈਂ ਤਾਂ ਇਹ ਬਹੁਤ ਵੱਡੀ ਜਿਹੜੀ ਮੈਂ ਕਹੂੰਗਾ ਸੇਵਾ ਹੋਊਗੀ। ਜੇਕਰ ਕੋਈ ਮੇਰੀ ਆਵਾਜ਼ ਸੁਣਦਾ ਹੈ ਤੇ ਮੈਂ ਉਸ ਨੂੰ ਇਹੀ ਬੇਨਤੀ ਕਰਦਾ ਕਿ ਭਾਈ ਬਾਕੀ ਕੰਮ ਦਸ ਪੰਦਰਾਂ ਦਿਨ ਬਾਅਦ ਵਿੱਚ ਹੋ ਜਾਣਗੇ, ਪਰ ਜਿਹੜਾ ਜ਼ਰੂਰੀ ਕੰਮ ਆ, ਆ ਗੁਰੂ ਘਰ ਨੂੰ ਜਾਣ ਵਾਲਾ ਰਸਤਾ, ਇਹਨੂੰ ਸਾਫ਼ ਸੁਥਰਾ ਤੁਸੀਂ ਬਣਾਓ। ਸੋ ਆਹ ਤੁਸੀਂ ਨਿਸ਼ਾਨ ਸਾਹਿਬ ਗੁਰੂ ਘਰ ਦਾ ਵੇਖ ਸਕਦੇ ਜੇ। ਤੇ ਅੰਤ ਵਿੱਚ ਮੈਂ ਇਹੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਮੇਰੀ ਗੱਲ ਆ ਜਿਹੜੀ ਇਹ ਸਰਕਾਰਾਂ ਦੇ ਕੰਨਾਂ ਤੱਕ ਪੈ ਸਕੇ ਤੇ ਜਿਹੜਾ ਇਸ ਮੁੱਦਾ ਇਹਦਾ ਹੱਲ ਹੋ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।